ਬੈਲਟ ਜੇ ਨਵੀਂ ਹੁੰਦੀ ਨਾ, ਤੈਨੂੰ ਮੈਂ ਮਾਰ ਦੇਣਾ ਸੀ ਅੱਜ।
ਹੁਣ ਦੁਬਾਰਾ ਲਾ।
ਗੁਣਾਂ ਵਾਲੇ ਬੰਦੇ ਨੂੰ ਕੋਈ ਘਾਟਾ ਨਹੀਂ। ਵੇ ਚੱਲ ਜਾਂਦੀ ਆ ਵੈ ਟਾਈਮ ਤੇ ਕੈਮਰਾ ਮਾਰ ਮਾਰਿਆ ਪੁੱਤ ਮਾਰ। ਆਹ ਕਲੋਜ਼ਿੰਗ ਟਾਈਮ ਆ। ਆ ਵੇਖੋ, ਕੰਨਾਂ ਨੂੰ ਹੱਥ ਲਾ ਲਿਆ ਆਪਾਂ, ਮੈਨਰ ਵੀ ਭੁੱਲਦਾ ਜਾਂਦਾ ਵਾ। ਖੰਘ ਐਸੀ ਤੇਰੀ ਢਾਊਂਗਾ, ਖੰਘ ਲੱਗੀ ਤਾਂ ਨਹੀਂ ਖੰਘੇਗਾ। ਪਾਣੀ ਠੰਡਾ ਪੁੱਤ, ਘਰ ਬਸ ਹੁਣ ਲੋੜ ਹੀ ਨਹੀਂ ਪੈਣੀ। ਖੰਘ ਸਦਾ ਕੁਰਕੁਰੇ ਬੰਦ, ਫਾਸਟ ਫੂਡ ਬੰਦ, ਟਮਾਟੋ ਸੌਸ ਬੰਦ। ਠੀਕ ਤੇਰਾ ਭਾਰ ਕਿੰਨਾ ਸੀ? ਇੱਕ ਸੌ ਸਤਾਰਾਂ ਹੈ ਨਾ?
ਸਾਰੇ ਜੀ ਕਹਿੰਦੇ ਹਾਂ ਵੀ ਬੈਲਟਾਂ ਮਾਰਦੇ, ਬੈਲਟਾਂ ਮਾਰਦੇ।
ਆਪਣੀ ਫੋਟੋ ਲਿਆ ਫਿਰ ਕਿੱਦਾਂ ਕਰਨਾ? ਚੱਲ ਚੱਲ ਚੱਲ।
अरे भाई, मेरा नाम साहिल है, मैं ब्लॉग में फर्स्ट टाइम आया हूँ।
ਸਾਹਿਲ ਕੀ ਇਹਨੂੰ ਸਿਖਾਇਆ ਯਾਰ।
ਸਾਈਡ ਦਾ ਬਟਨ ਨੱਪਣਾ ਇੰਨਾ
ਨਹੀਂ, ਐਂ ਤੇ ਭਾਈ ਸਕਰੀਨ ਪੁੱਠੀ ਹੋ ਗਈ ਨਾ ਫਿਰ।
ਨਾ।
ਇਹ ਮੋਟੂ ਦਾ ਰੋਲ ਅਦਾ ਕਰਿਆ ਕਰੇਗਾ। ਉਹਦੇ ਵਿੱਚ ਇੱਕ ਸਮਝਾਉਣ ਦਾ ਵਿਸ਼ਾ ਹੋਏਗਾ ਕਿ ਇੱਕ ਫੇ- ਆਪਣੀ ਪਿੱਠ ਇੰਨੀ ਕੁ ਮਜ਼ਬੂਤ ਕਰ ਲਓ ਨਾਲ। ਅਰੇ ਮੇਰਾ ਕੰਪੀਟੀਸ਼ਨ ਨਾ ਹੋਵੇ, ਮੈਂ ਪੰਜ ਕਿਲੋ ਭਾਰ ਘਟਾ ਕੇ ਨਾ ਉੱਥੇ ਮੁੰਡੇ ਇੱਕ ਦਾ ਬੁੱਲ ਪਾੜ ਗਿਆ, ਉੱਤੇ ਬੈਂਚ ਵੱਜ ਗਈ, ਬੁੱਲ ਦੇ ਵਿੱਚ ਉਂਗਲ ਜਾਂਦੀ, ਆਰ ਪਾਰ ਹੋ ਗਿਆ।
ਮੇਰੇ ਵੀ।
ਮਾਂ ਮੂਵੀ ਨਹੀਂ ਹੁੰਦੇ ਸੀ ਤੇ ਰਿਸ਼ਤੇਦਾਰਾਂ ਦਾ ਸਾਰਾ ਦਾ ਇਕੱਠ ਹੁੰਦਾ ਸੀ। ਇੰਸਟਾਗ੍ਰਾਮ, YouTube, Facebook ਤੇ ਬਾਡੀ ਸ਼ਾਰਟਕਟ 'ਚ ਨਹੀਂ ਬਣਾਉਣੀ ਤੇ ਨਾ ਗਲਤ ਤਰੀਕੇ ਨਾਲ ਬਣਾਉਣੀ। ਹੁਣ ਜਿੰਨੇ ਪੇਰੈਂਟਸ ਆਏ ਨਾ, ਵਿੱਚੋਂ ਜ਼ਿਆਦੇ ਉਹ ਵਲੌਗ ਵੇਖ ਕੇ ਆਏ ਆ।
Oh yeah, I'm stable, oh yeah, no label.
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ, ਠੀਕ ਠਾਕ ਹੋ? ਉਮੀਦ ਕਰਦੇ ਹੋਰ ਬਾਬਾ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਟਾਈਮ ਥੋੜਾ ਲੇਟ ਆ। ਅੱਜ ਵਲੌਗ ਤੁਹਾਨੂੰ ਵੱਖਰੀ ਨੇਚਰ ਦੇ ਵਿੱਚ, ਵੱਖਰੀ ਬਿਊਟੀ ਦੇ ਵਿੱਚ, ਇੱਕ ਵੱਖਰੇ ਵੈਦਰ ਵਿੱਚ ਬਣਾਇਆ ਜਾਊਗਾ। ਆਹ ਸਾਡੀ ਪਾਰਕਿੰਗ ਹੈ ਛੋਟੀ ਜੀ ਜਗ੍ਹਾ, ਮਹਾਰਾਜ ਦੀ ਕਿਰਪਾ ਨਾਲ ਜਗ੍ਹਾ ਹੋਰ ਚਾਹੀਦੀ ਆ। ਗੁਣਾਂ ਵਾਲੇ ਬੰਦੇ ਨੂੰ ਕੋਈ ਘਾਟਾ ਨਹੀਂ ਆ। ਜੇ ਬੰਦੇ 'ਚ ਗੁਣ ਹੈਗੇ ਨਾ, ਤੇ ਮਹਾਰਾਜ ਦੀ ਕਿਰਪਾ ਹੋਣੀ ਹੋਣੀ। ਕੀ ਲੱਗਾ ਕਮਾਂਡੋ? ਚਰੀ ਨਹੀਂ ਪਾਈ? ਕੀ ਆ, ਮੱਛਰ?
ਨਹੀਂ ਨਹੀਂ, ਉਹ ਘਟਾ ਲੱਗਾ।
ਘਟਾ ਘਟਾ ਟਾਈਗਰ ਸਟਾਈਲ ਨੂੰ ਘਟਾ ਕਰ ਕਹਿੰਦਾ। ਥੱਲੇ ਓਨਲੀ ਫਾਰ ਗਰਲ ਜਿਮ ਆ, ਕੁੜੀਆਂ ਦਾ ਜਿਮ ਅੱਠ ਵਜੇ ਬੰਦ ਹੋ ਜਾਂਦਾ, ਦਸ ਮਿੰਟ ਰਹਿ ਗਏ ਆ। ਮੈਂ ਕੈਮਰਾਮੈਨ ਨੂੰ ਕਹਾਂ ਥੋੜਾ ਕੈਮਰਾ ਮਾਰ ਕੇ ਵਿਖਾ ਦਿਓ, ਜੇ ਕਿਸੇ ਭੈਣਾਂ ਨੇ, ਬੀਬੀਆਂ ਨੇ ਆਉਣਾ ਹੋਵੇ। ਦੇਖੋ, ਮਸਤ ਸੈਕਸੀ ਲਾ ਰਹੇ ਆ ਬੀਬੀਆਂ। ਬਸ ਹੁਣ ਅੱਠ ਵਜੇ ਚੱਲ ਜਾਂਦੀ ਆ ਵੈ ਟਾਈਮ ਤੇ ਕੈਮਰਾ ਮਾਰ ਮਾਰਿਆ ਪੁੱਤ ਮਾਰ। ਆਹ ਕਲੋਜ਼ਿੰਗ ਟਾਈਮ ਆ। ਇਹ ਇੱਥੇ ਫਿਰ ਵੀ ਵੇਖ ਲਓ, ਦਸ ਬਾਰਾਂ ਜਾਣੀ ਐਕਸੇ ਲਾ ਰਹੀਆਂ ਤੇ ਮਹਾਰਾਜ ਦੀ ਕਿਰਪਾ ਹੀ। Only for girl gym safe. ਤੱਕ ਕਮਾਂਡੋ ਕਹਿੰਦਾ ਮੇਰੇ ਜ਼ੋਰ ਬਹੁਤ ਆ। ਹਾਂ, ਵੇਖੋ, ਇਹਨਾਂ ਨੂੰ ਤੁਸੀਂ ਜਾਣਦੇ ਜੀ। ਜਦੋਂ ਵੀ ਤੂੰ ਬਾਹਰ ਆਇਆ ਫਿਰ ਆ ਜੋੜੇ ਅੰਦਰ ਕਰ, ਆ ਜੋੜੇ ਬਾਹਰ ਦੀ ਸੇਵਾ ਕਰ।
ਕੋਈ ਗੱਲ ਨਹੀਂ, ਦੱਸ ਦਿਓ ਤੁਸੀਂ।
ਬੜਾ ਮੁਸ਼ਕਲ ਨਹੀਂ ਭਾਈ, ਉਦਾਂ ਹੀ ਇੱਕ ਚੱਲ ਬੰਦਾ ਮਾਨ ਤਾਣ ਹੋ ਜਾਂਦਾ। ਤੇਰੇ ਪਿਆਰ ਲਵਾਉਣੇ ਆ, ਪਿਆਰ ਮਾੜੇ ਆ।
ਦੱਸੋ, ਕੋਈ ਗੱਲ ਨਹੀਂ, ਆਪਾਂ ਡਿਊਟੀ ਲਾ ਦਾਂਗੇ ਕਿਸੇ ਦੀ।
ਉਹ ਆਹੋ ਕਰਦੇ ਤੇਰਾ ਸੜਕ ਨਾਲ ਮਿਲ ਕਰ ਲੈਂਦੇ, ਆਸ਼ੀਰਵਾਦ ਇਹਨਾਂ ਨੇ ਲੈਣੇ ਵਿਚਾਰਿਆਂ ਨੇ।
ਭਾਈ ਸਤਿ ਸ੍ਰੀ ਅਕਾਲ।
ਗਰੁੱਪ ਸੁਣ ਲਿਓ, ਮੈਂ ਵਾਇਸ ਪਾਤੀ ਵੇ।
ਭਾਈ ਸਤਿ ਸ੍ਰੀ ਅਕਾਲ।
ਉਹ ਲਾਂਭਾ ਨਾ ਮੈਨੂੰ ਆਵੇ ਕਿਸੇ ਦਾ ਹੈ, ਲਾਂਭਾ ਨਾ ਮੈਨੂੰ ਆਵੇ।
ਭਾਈ ਸਤਿ ਸ੍ਰੀ ਅਕਾਲ।
ਚੇਲਾ ਕੀ ਦਾ ਚੇਲੀ
ਵਧੀਆ ਵਧੀਆ।
ਠੀਕ ਹੈ ਉਸਤਾਦ ਜੀ।
ਸੌਰੀ ਨਹੀਂ, ਮੈਂ ਅੱਗੇ ਕਹਤਾ ਮੈਂ ਸੌਰੀ ਨਹੀਂ ਮੰਗਾਉਣੀ, ਬਾਅਦ ਚ ਨਾ ਕਿਉਂ ਮੈਂ ਟੋਕੇ ਨਾ ਬੰਦ ਬੰਦ ਕਰ ਦੇਣੇ ਆ ਵਲੌਗ ਦੇ ਵਿੱਚ। ਮੈਂ ਕਹਿੰਦਾ ਵਾਂ ਇਹਦੇ ਵਿੱਚ ਕੈਮਰਾ ਸ਼ਕਲ ਜ਼ਰੂਰ ਲਾ ਦੇਣਾ। ਸ਼ੈਲੀ ਇਹ ਪੁਰਾਣਾ ਚੇਲਾ, ਦੁਨੀਆ ਦੇ ਵਿੱਚ ਜੇ ਵਿਹਾਰ ਖਰਾਬ ਹੈਗਾ ਨਾ ਤੇ ਇਸ ਚੇਲੇ ਦਾ ਹੈਗਾ ਜੀ। ਮੈਂ ਤੁਹਾਨੂੰ ਅੱਜ ਇਹਦੀ ਸ਼ੇਮ ਸ਼ੇਮ ਕੋਈ ਕਰੋਪ ਨਹੀਂ ਹੋਣਾ। ਆਹ ਵੇਖੋ, ਕੰਨਾਂ ਨੂੰ ਹੱਥ ਲਾ ਲਿਆ ਆਪਾਂ, ਮੈਨਰ ਵੀ ਭੁੱਲਦਾ ਜਾਂਦਾ ਵਾ। ਜੇ ਮੈਂ ਉਹਦਾ ਕੰਨ ਨੂੰ ਫੋਨ ਲਾਇਆ ਹੁੰਦਾ, ਇਹ ਨਹੀਂ ਪਤਾ ਮੈਂ ਕਿਹਦੇ ਨਾਲ ਗੱਲ ਕਰਨੀ, ਕਿਹਦੇ ਨਾਲ ਨਹੀਂ ਕਰਨੀ।
ਸਹੀ ਗਲਤੀ ਹੋ ਗਈ ਉਹ ਕੱਲ।
ਕੋਈ ਅਗਰ ਸਿੱਖ ਬਦਨਾਮ ਕਰ ਦੂੰਗਾ ਤੈਨੂੰ ਮੈਂ।
ਨਹੀਂ ਸਹੀ, ਉਹ ਕੱਲ ਗਲਤੀ ਹੋਈ, ਕੱਲ ਦੀ ਕੱਲ ਕੱਲ ਗਲਤੀ ਹੋਈ।
ਬੰਦਾ ਬਣ, ਬੰਦਾ ਬਣ, ਬੰਦਾ। ਮੁੜ ਕੇ ਤੂੰ ਕਹਿੰਦਾ ਨਾ ਮੇਰਾ ਹੁਣ ਵਿਆਹ ਹੋ ਗਿਆ, ਮੇਰੀ ਬੇਇੱਜ਼ਤੀ ਹੁੰਦੀ ਹੈ, ਤੇ ਸਾਡੇ ਨਹੀਂ ਵਿਆਹ ਹੋਏ। ਅਕਲ ਕਰ ਕੋਈ, ਠੀਕ ਆ?
ਠੀਕ ਹੈ।
ਹਾਂ, ਲਾਓ ਜਿਹੜੇ ਲਾਓ, ਲੇਕਿਨ ਨਿਕਲ ਲੈਂਦੇ ਇਹਨਾਂ ਨੂੰ ਨਾ, ਨਿਕਲ ਲੈਂਦੇ, ਨਿਕਲ ਲੈਂਦੇ, ਫਿਰ ਆਉਣੇ ਆ, ਨਿਕਲ ਲੈਂਦੇ। ਮੈਂ ਵੀ ਬਾਹਰ ਹੀ ਆ ਜਾਣਾ, ਸਾਰਿਆਂ ਦੇ ਕੋਲ ਹੀ ਆ ਜਾਣਾ, ਮੈਂ ਤੁਹਾਡੇ ਕੋਲ ਹੀ ਆ ਜਾਣਾ। ਠੀਕ ਠੀਕ ਹੈ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ ਬੁਲਾਇਆ ਕਰੋ ਕਿਸੇ ਵੇਲੇ, ਕਿਸੇ ਵੇਲੇ ਸਤਿ ਸ੍ਰੀ ਅਕਾਲ ਹੀ ਬੁਲਾਈ ਜਾਇਆ ਕਰੋ, ਪੈਰੀਂ ਹੱਥ ਲਾਈ ਜਾਂਦੇ ਨੇ ਕੁੜੀ ਮੁੜ ਕੇ ਪੀ ਖਾਲਸਾ ਤੇ ਆ ਕਰੂਗਾ
ਵਾਹਿਗੁਰੂ ਜੀ ਕਾ ਖਾਲਸਾ।
ਛੱਡ ਜਾ ਕਰਾਂਗੇ।
ਤੇ ਕੌਣ ਲੈਣਾ ਕਰੂਗਾ
ਮੈਂ ਲੈ ਕੇ ਜਾਵਾਂ।
ਦਹੀਂ ਦੁੱਧ ਵਗੈਰਾ?
ਉਹ ਬੋਲਿਆ ਕਰਦਾ ਕੋਈ।
ਤੇ ਪੁੱਤ ਕੀ ਗੱਲ, ਖਾਂਦਾ ਨੀ ਕੁਛ? ਕੁਰਕੁਰੇ ਨਹੀਂ ਖਾਂਦਾ, ਚਿਪਸ ਚੁਪਸ?
ਸੋਹਣੀ ਕਾਟੀ ਪਈ।
ਬਾਰਾਂ ਬਾਰਾਂ ਸਾਲਾਂ ਦੀ ਕੁੜੀ ਹਵੇ, ਛਾਲਾਂ ਹੀ ਮਾਰੀ ਜਾਂਦੇ ਨੇ ਅੱਜ ਕੱਲ੍ਹ ਦੇ ਨਿਆਣਿਆਂ ਨੂੰ, ਪਤਾ ਹੋ ਹੀ ਗਿਆ ਵਾ। ਕਰ ਦਾਂਗੇ ਭਾਜੀ ਫਿੱਟ, ਕੋਈ ਗੱਲ ਨਹੀਂ, ਉੱਤੇ ਰਿਪੋਰਟ ਕਰ ਦਾਂਗੇ।
ਸਰ, ਉਹ ਕਰਾ ਦੀ ਕੋਈ ਦੇ।
ਕੋਈ ਨਹੀਂ, ਕੋਈ ਨੀ। ਹੋਰ ਵੀ ਪੁੱਛੋ। ਠੀਕ ਹੈ ਕਮਾਂਡੋ, ਫਿਰ ਕਰਦੇ ਬਾਅਦ ਜੈ ਸ਼੍ਰੀ ਰਾਮ। ਫਰਕ ਪਿਆ ਜੀ?
ਹੋ ਹੀ ਗਿਆ ਠੀਕ।
ਅੱਸੀ ਸੀ ਹੋ ਗਿਆ ਨਾ। ਖੰਘ ਐਸੀ ਤੇਰੀ ਢਾਊਂਗਾ, ਖੰਘ ਲੱਗੀ ਤਾਂ ਨਹੀਂ ਖੰਘੇਗਾ। ਪਾਣੀ ਠੰਡਾ ਪੁੱਤ, ਘਰ ਜਾ ਕੇ ਪੀਓ। ਇਹੋ ਸ਼ੀਸ਼ੀ ਰਹਿ ਗਈ, ਇਹ ਤੋਂ ਬਾਅਦ ਹੁਣ ਮਿਲੇਗੀ ਦਵਾਈ। ਮੈਂ ਵਲੌਗ ਵਿੱਚ ਵੀ ਕਹਿਦਾ ਬੁੱਧਵਾਰ ਬਸ ਹੁਣ ਲੋੜ ਹੀ ਨਹੀਂ ਪੈਣੀ। ਖੰਘ ਸਦਾ, ਕੁਰਕੁਰੇ ਬੰਦ, ਫਾਸਟ ਫੂਡ ਬੰਦ, ਟਮਾਟੋ ਸੌਸ ਬੰਦ, ਠੀਕ ਆ? ਹਾਂ, ਚਲੋ ਜਾਓ, ਠੀਕ ਆ, ਠੀਕ ਆ, ਓਕੇ ਕਰਦੇ। ਤੇਰਾ ਭਾਰ ਕਿੰਨਾ ਹੈ? ਇੱਕ ਸੌ ਸਤਾਰਾਂ ਹੈ ਨਾ?
ਨਹੀਂ ਨਹੀਂ, ਇੱਕ ਸੌ ਤੀਹ।
ਕੀ ਕੂਸਾ ਲੱਗ ਪੂਰਾ ਨਹੀਂ ਫਿੱਟ ਲੱਗ ਬੰਦਾ।
ਕਮਾਂਡੋ, ਕਮਾਂਡੋ ਲਾਗੇ ਜਾ ਮਾੜਾ ਹਾਂ, ਥੋੜਾ ਲਾਗੇ ਜਾ।
ਚੱਲ, ਹਾਂ, ਪੂਰਾ ਫਲੈਕਸੀਬਿਲਟੀ। ਚੱਲ, ਢਿੱਡ ਬਾਹਰ ਰੱਖ, ਢਿੱਡ ਦਰਵਾਜ਼ਾ। ਤੂੰ ਪਹਿਲਾਂ ਸਾਰੇ ਐਕਸ਼ਨ ਕਰ ਲੈ ਕਮਾਂਡੋ ਨੇ, ਬਾਅਦ ਚ ਕਰਨੇ ਆ।
ਹਾਂ,
ਹੂੰ ਹੂੰ ਸਾਈਡ ਦੇ ਲੈ। ਹਾਂ, ਹੋਰ ਸੁਨੇਹੇ ਲਾ ਲਈ ਐਕਸਰਸਾਈਜ਼।
ਚੱਲ
ਹਾਂਜੀ ਉਸਤਾਦ ਜੀ, ਹਾਂਜੀ
ਮੈਂ ਜਿਹੜੀ ਤੇਰੀ ਪਾਈ ਨਾ ਪੋਸਟ ਸਾਢੇ ਪੰਜ ਮਿੰਟ ਦੀ, ਮੈਂ ਸੋਚਿਆ ਸੀ ਵੀ ਦਸ ਕੇ ਨਹੀਂ ਹੋਣੀ ਛੇ ਮਹੀਨੇ ਦੀ, ਤੀਹ ਕੇ ਬੜਾ ਲਾਈਕ ਕੀਤਾ ਤੈਨੂੰ।
ਹਾਂਜੀ।
ਉਹਨੂੰ ਯੂਨੀਵਰਸਿਟੀ ਜਾਣਦੇ ਲੋਕੀ।
ਇਹ ਇੱਕ ਵਹਿ ਵਿੱਚ ਬੋਲਣ ਡਿਆ, ਕਹਿੰਦਾ ਹੌਲੀ ਬੋਲ, ਚਾਬੀ ਦਿੱਤੀ ਲੈ। ਮੈਂ ਡੀਡ ਕਰਤਾ ਵੇ, ਮੈਂ ਸ਼ਦਾਈ ਹੋ।
ਕਹਿ ਨੂੰ ਮਾੜਾ ਜਿਹਾ ਕੁਛ।
ਤਾਂ ਇਹ ਤੁਸੀਂ ਲੋਕੀ ਸਮਝਦੇ ਨਹੀਂ ਕਿ ਉਸਤਾਦ ਜੀ ਦਾ ਆਸ਼ੀਰਵਾਦ ਹੀ ਆ ਜਿਹੜਾ ਬੋਲਣ ਡਿਆ ਨਾ। ਮੈਂ ਉਹ 'ਚ ਵੀ ਇਹੀ ਬੋਲਿਆ, ਹੁਣ ਵੀ ਇਹੀ ਕਹਿਣਾ। ਇਹ ਕੋਈ ਮੈਨੂੰ ਬੋਲ ਕੇ ਵਿਖਾ ਦੇ। ਮੈਂ ਉਸਤਾਦ ਜੀ ਦੇ ਡਰ ਤੋਂ ਕਹਿਣਾ, ਉਸਤਾਦ ਜੀ ਦਾ ਆਸ਼ੀਰਵਾਦ ਹੀ ਆ ਜਿਹਦੇ ਕਰਕੇ ਮੈਂ ਬੋਲਦਾ ਪਿਆ ਵਾਂ। ਉਸਤਾਦ ਜੀ ਨੇ ਸਿਰ ਤੇ ਹੱਥ ਰੱਖਿਆ ਤਾਂ ਕਰਕੇ ਬੋਲਦਾ।
ਜੇ ਤੇਰੀ ਉੱਥੇ ਸਪੀਕ ਕਰਾਵਾਂਗੇ ਸਟੇਜ ਤੇ, ਉੱਥੇ ਹੀ ਦੇ ਦੇਗਾ।
ਉਸਤਾਦ ਜੀ, ਤੁਹਾਡਾ ਆਸ਼ੀਰਵਾਦ ਚਾਹੀਦਾ ਬਸ।
ਤੇਰੀ ਤਿਆਰੀ ਹੋ ਗਈ ਆ? ਕੱਪੜੇ ਕਿਹੜੇ ਪਾਉਣ ਲੱਗਾ?
ਵਧੀਆ ਜੀਨ ਸ਼ਰਟ ਪਾਉਂਗਾ, ਨਾਲ ਪੱਗ ਬੰਨਾਂਗਾ ਵਧੀਆ।
ਹੋਰ ਦੁਨੀਆ ਨਹੀਂ ਮਿਲੀ ਕੋਈ ਆ ਛਿੱਤਰਾਂ ਵਾਲੇ ਤੋਂ ਵਾਧੂ ਮਿਲਦੇ ਆ, ਜਿਹੜਾ ਪੋਸਟ ਪਾਈ ਕੋਈ ਨਹੀਂ ਬੰਦਾ ਮਿਲਿਆ। ਕੀ ਖਾਦਾ ਹੋ ਯਾਰ, ਇੰਨਾ ਬੋਲੀ ਨਾ, ਕੀ ਹੋ ਗਿਆ ਤੈਨੂੰ?
ਉਸਤਾਦ ਜੀ, ਤੁਹਾਨੂੰ ਪਤਾ ਚੰਗੀ ਚੀਜ਼ ਲੋਕੀ ਘੱਟ ਵੇਖਦੇ ਆ।
ਹੂੰ।
ਫਿਰ ਸਾਰੇ ਦੀ ਕਹਿੰਦੇ ਹਾਂ ਵੀ ਬੈਲਟਾਂ ਮਾਰਦੇ, ਬੈਲਟਾਂ ਮਾਰਦੇ, ਚੰਗੀ ਚੀਜ਼ ਦੀ ਆਪ ਘੱਟ ਵੇਖਦੇ ਆ।
ਨਹੀਂ, ਹੁਣ ਲੋਕਾਂ ਨੂੰ ਆਪਾਂ ਹਸਾਇਆ ਵੀ ਕਰਨਾ। ਫੰਨੀ ਫੰਨੀ ਵਲੌਗ ਵੀਡੀਓ ਚਾਲੂ ਕਰਤੀ ਨਾਲ ਦੋ, ਇੱਕ ਜੁੱਤੀਆਂ ਵਾਲੀ, ਇੱਕ ਵਰਕਆਊਟ, ਇੱਕ ਫੰਨੀ, ਜਾਣੀ ਕਿ ਮਿਕਸ ਵੈਜੀਟੇਬਲ ਕਰਤਾ ਇੰਸਟਾਗ੍ਰਾਮ ਨੂੰ।
ਤੇ ਸਭ ਕੁਝ ਚੱਲ ਜਾਣਾ ਉਸਤਾਦ ਜੀ। ਸਹੀ ਆ।
ਉਹ ਇਦਾਂ ਹੀ ਚੱਲੀ ਜਾਂਦਾ ਸੰਸਾਰ। ਹੁਣ ਆਪਾਂ ਹਾਈਟ ਦੀ ਵੀਡੀਓ ਪਾਈ, ਉਹਦੇ ਵਿੱਚ ਕਹੀ ਜਾਂਦੇ ਆ, ਲੈ ਆਹ ਕੀ ਕਰਨ ਡਿਆ, ਆਹ ਬੱਚੇ ਨੂੰ ਕੀ ਕਰਾਉਣ ਡਿਆ। ਉਹ ਦੱਸ ਅਸੀਂ ਕੀ ਮਾੜਾ ਕੀਤਾ? ਲੋਕਾਂ ਬੋਲਦੇ ਰਹਿਣਾ ਇਹ।
ਉਸਤਾਦ ਆਪ ਜ਼ੀਰੋ ਬੰਦੇ ਹੁੰਦੇ ਜਿਹੜੇ ਇਸ ਤਰ੍ਹਾਂ ਕਰਦੇ। ਮੈਨੂੰ ਲੱਗਦਾ ਸਭ ਤੋਂ ਵਿਹਲਾ ਬੰਦਾ ਤੇ ਮਾੜੇ ਦਿਲ ਵਾਲਾ ਬੰਦਾ ਹੀ ਉਹ ਆ ਕਿ ਜਿਹਦਾ ਦਿਨ ਇੰਨਾ ਖਰਾਬ ਚੱਲਣ ਡਿਆ, ਆਪ ਸਪੈਸ਼ਲ ਕਮੈਂਟ ਖੋਲ੍ਹਿਆ, ਖੋਲ੍ਹ ਕੇ ਉਹ 'ਚ ਗੰਦ ਮੰਦ ਲਿਖਣ ਡਿਆ, ਉਹਨੂੰ ਪੜ੍ਹਨਾ ਵੀ ਕਿੰਨੇ ਆ। ਤੁਸੀਂ ਆਪ ਹੀ ਸਾਨੂੰ ਸਿਖਾਇਆ ਕਿ ਇਸ ਤਰ੍ਹਾਂ ਦੇ ਕਮੈਂਟ ਖੋਲ੍ਹਣੇ ਨਹੀਂ, ਪੜ੍ਹਨੇ ਨਹੀਂ।
ਹੂੰ ਬਾਕੀ ਮੈਂ ਇਹਨੂੰ ਰਾਏ ਨਹੀਂ ਕਿਹਾ ਤੇ ਮੈਂ ਵਲੌਗ ਵੇਖਿਆ ਹੀ। ਮੈਂ ਕਿਹਾ ਆਪਾਂ ਤਰੱਕੀ ਵਾਸਤੇ ਨਾ, ਜਿੱਦਾਂ ਸਰੀਰ ਬਣਾਉਣ ਵਾਸਤੇ ਆਪਾਂ ਮੈਡੀਸਨ ਨਹੀਂ ਯੂਜ਼ ਕੀਤੀ, ਤੇ ਵਲੌਗ ਚਲਾਉਣ ਵਾਸਤੇ ਆਪਾਂ ਗਾਲਾਂ ਨਹੀਂ ਕੱਢਣੀਆਂ। ਇਹਨੂੰ ਮੈਂ ਕਹਿਤਾ, ਚੱਲੇ ਨਾ ਚੱਲੇ।
ਤੁਸੀਂ ਵੇਖ ਲਿਆ, ਵੇਖਿਆ ਕੁਛ?
ਉਹਨੇ ਸਟੇਟਸ ਲਾਇਆ ਸੀ ਤੇ ਹੁਣ ਲਿੰਕ ਲਾਇਆ ਨੇ ਆਪਣੇ ਵਲੌਗ ਦਾ, ਮੈਂ ਤਾਂ ਹੀ ਵੇਖਿਆ। ਮੈਂ ਫਿਰ ਲਾਏ ਟਾਈਮ ਸਾਰਾ ਹੀ। ਮੈਨੂੰ ਕਹਿੰਦਾ ਕੁੜੀਆਂ ਲੈ ਲਈਏ, ਮੈਂ ਕਿਹਾ ਨਾ ਵੇਖ ਲੈ। ਮੈਂ ਕਿਹਾ ਕੀ ਹਾਲ ਹੋਇਆ ਉਹਨਾਂ ਦਾ।
ਓਕੇ।
ਜੋ ਵੀ ਕਰਨਾ ਉਸਤਾਦ ਜੀ, ਜੋ ਵੀ ਕਰਨਾ ਤੁਹਾਡੇ ਕੋਲ ਪੁੱਛ ਕੇ ਕਰਨਾ।
ਏ ਆਈ ਆਪਾਂ ਨਾਲ ਜਾਣਾ ਉਹਨਾਂ ਮੁੰਡਿਆਂ ਦਾ ਏ ਆਈ।
ਸਹੀ ਹੈ ਉਸਤਾਦ। ਜੋ
ਚਾਚੀ ਕਿੱਧਰ ਨੂੰ ਚਲ ਗਈ ਵੇਖ ਲਾ। ਇਹ ਕੰਮ ਨਹੀਂ ਕਰਨਾ।
ਮੈਂ ਆਪਣੀ ਜ਼ਿੰਦਗੀ ਦਾ ਹੀ ਇਹ ਬਣਾ ਲਿਆ ਜੀ, ਜੋ ਕਰਨਾ ਤੁਹਾਨੂੰ ਪੁੱਛ ਕੇ ਕਰਨਾ, ਕਿਉਂਕਿ ਮੈਨੂੰ ਇਹ ਮੈਂ ਹੈਗਾ ਮੂਰਖ।
ਹਾਂ ਵੇ ਜੇ ਮੈਂ ਤੇਰੀ ਤਰੱਕੀ ਮੈਂ ਜੈਲਸੀ ਕਰਦਾ, ਮੈਂ ਕਹਾਂ ਯਾਰ ਤੂੰ ਨਹੀਂ ਚਲਾਉਣਾ ਚਲਾਉਣਾ, ਤੂੰ ਮਨਾ ਵੀ ਕਰ ਸਕਦਾ, ਤੂੰ ਅੱਜ ਨਹੀਂ ਚਲਾਦਾ। ਮੈਂ ਨਾ ਚਲਾਓ, ਚਲਾ ਲਾ ਜ਼ੋਰ ਇੱਕ ਵਾਰੀ। ਹੈਲੋ ਸਾਹਿਲ, ਹੈਲੋ ਹੈਲੋ ਸਾਹਿਲ ਨਾ ਵਲੌਗ ਚ ਆਵੇ ਤੇ ਵਲੌਗ ਨਹੀਂ ਚੱਲਦਾ।
ਲੱਗਾ ਤਾਂ ਹੈ ਵਧੀਆ ਚਲੋ। ਇਹਨੂੰ ਰੱਖ ਲੈ ਆਪਣੇ ਨਾਲ। ਇਹਨੂੰ ਵੀਹ ਹਜ਼ਾਰ ਰੁਪਏ ਦਿਆ ਕਰ, ਆਪਣੇ ਨਾਲ ਲੈ ਜਾ ਕਰ।
ਇਹ ਅੱਜ ਇਹ ਅੱਜ ਮੈਨੂੰ ਕਹਿੰਦੇ ਬਈ, ਕਹਿੰਦੇ ਇੱਕ ਨਾ ਆਵਾਜ਼ ਤੇਰੀ ਵੇਖਿਆ ਆਵਾਜ਼ ਦੀ ਸਹੀ। ਮੈਂ ਠੀਕ ਹੈ ਭਾਜੀ। ਇੱਕ ਨਾ ਐਂ ਕਰਕੇ ਬੋਲਿਆ ਕਰ, ਹੈਲੋ ਗਾਇਸ, ਮੈਂ ਉਹ ਹਾਂ, ਮੈਂ ਸ਼ਾ ਮੈਂ
ਇੱਕ ਮਿੰਟ, ਇੱਕ ਮਿੰਟ ਖਲੋਇਆ ਆ, ਇਹਨੂੰ ਫੋਨ ਫੜਾ ਦੇ, ਇੱਦਾਂ ਫੜਾ ਦੇ, ਫੜਾ ਦੇ, ਫੜ।
ਅੱਲਾ ਫੜ ਫੜ।
ਇੱਥੋਂ ਸਟਾਰਟ ਕਰ ਨਾ, ਫਰੰਟ ਕੈਮਰਾ ਨਾ ਸਟਾਰਟ ਕਰ, ਘੁਮਾ ਮੇਰੇ ਵਾਲੀ ਆਪ ਇੱਧਰ ਆ, ਆਪਣੀ ਫੋਟੋ ਲਿਆ।
ਹਾਂ, ਨਹੀਂ ਨਹੀਂ, ਫਰੰਟ ਨਹੀਂ, ਇਤਰਾ ਘੁਮਾ ਨੂੰ।
ਹਾਂ, ਹੁਣ ਬੋ ਤੂੰ ਕਰਨਾ ਕੀ ਕਰਨਾ?
ਵਾਹ।
ਚੱਲ ਕਿੱਦਾਂ ਫੜਨਾ?
हाय भाई, मेरा नाम साहिल है।
ਹਾਂ, ਕਰ ਕਰ, ਕਿੱਦਾਂ ਕਰਨਾ? ਫੋਟੋ ਸੁੱਟਦੀ ਜੇ ਮੇਰਾ ਫੋਨ ਦੇ ਪਿਆ ਨਾ ਜੁੱਤੀਆਂ ਫਿਰ ਕੋਈ। ਹਾਂ, ਉਹਦੀ ਕਾਪੀ ਕਰਨਾ, ਕਾਪੀ ਕਰ, ਕਿੱਦਾਂ ਕਰਨਾ?
हाय भाई, मेरा नाम साहिल है, मैं जिम से आया हूँ।
ਚੱਲ ਚੱਲ ਚੱਲ,
हाय भाई, मेरा नाम साहिल है, मैं ब्लॉग में फर्स्ट टाइम आया हूँ। ये हमारी चाची है, ते मेरे फ्रेंड है।
ਐਦਾਂ ਫੋਨ ਫੜਿਆ ਕਰਨਾ ਹੀ। ਅੱਛਾ, ਐਦਾਂ ਫੋਨ ਸਹੀ ਫੜੇ ਨੇ, ਠੀਕ ਆ। ਚੱਲ ਫੜ, ਤੂੰ ਵੀ ਫੜ ਹੁਣ। ਸਾਰੇ ਕੋ ਸਿੱਖ ਮੜਿਆ। ਸਾਰੇ ਦੱਸ ਉਂਗਲਾਂ ਕਿਸ ਤਰ੍ਹਾਂ ਪਾਉਣੀਆਂ।
ਠੀਕ ਹੈ। ਕਿਤਨਾ ਫੜਨਾ? ਅੱਛਾ, ਐ ਨਹੀਂ ਫੜਨਾ।
ਉਹ ਬੁੱਧਾ ਹੋ ਗਿਆ ਤੈਨੂੰ
ਅੱਛਾ, ਪੁੱਠਾ ਹੋਇਆ, ਸੌਰੀ ਸੌਰੀ।
ਆ ਵਾਹ,
ਠੀਕ ਹੈ ਜੀ।
ਮਾਰਾ ਤਾਂ
ਜਾਜ ਹੈਗੀ ਉਹਨੂੰ ਹੈ ਭਾਈ।
ਨਹੀਂ, ਅੱਛਾ ਕਿਤਨਾ?
ਘੁਮਾਣਾ ਨੂੰ ਐ ਕਰਕੇ ਉਹ ਵੀ ਕਹਿਣ ਦਿਆ।
ਅੱਛਾ, ਐ ਫੜਨਾ, ਚਲੋ ਐ ਫੜ ਲਿਆ।
ਓਏ ਹੋ ਸਾਹਿਲ, ਕੀ ਇਹਨੂੰ ਸਿਖਾ ਯਾਰ
ਸਾਈਡ ਦਾ ਬਟਨ ਨੱਪਿਆ ਜਾਂਦਾ।
ਨਹੀਂ, ਐ ਤਾਂ ਭਾਈ ਸਕਰੀਨ ਪੁੱਠੀ ਹੋ ਗਈ ਨਾ ਫਿਰ।
ਨਹੀਂ, ਸਹੀ ਗੱਲ।
ਨਾ ਨਾ, ਸਕਰੀਨ ਹੀ ਪੁੱਠੀ ਹੋਈ। ਤੂੰ ਜਿਸ ਤਰ੍ਹਾਂ ਪਹਿਲਾਂ ਫੜਿਆ, ਉਸ ਤਰ੍ਹਾਂ ਪੁੱਠੀ ਹੋ ਗਈ।
ਪੂਰਾ ਪਾਪੇ ਪੂਰਾ ਸਹੀ ਹੈ।
ਅੱਛਾ, ਮੈਂ ਤੇ ਐ ਬਣਾਉਣ ਡਿਆ ਹਾਂ ਅੱਜ ਤੱਕ।
ਤੂੰ ਐਂਡ ਕਰਿਆ ਕਰ ਦੁਪਹਿਰੇ ਟਾਈਮ ਨਾਲ ਦਸ ਕੁ ਮਿੰਟ ਤੋਂ ਚੱਲ ਜਾ, ਦੋ ਦਿਨ ਦੀ ਗੱਲ ਆ।
ਹਾਂ, ਐ ਪੁੱਠਾ ਜਾਂਦਾ। ਹਾਂ,
ਠੀਕ ਹੈ ਜੀ,
ਤੇਰੀਆਂ ਉਂਗਲਾਂ ਨਾਲ ਸੈੱਟ ਕਰਦਾ ਕਰੂਗਾ, ਨਾਲ
ਪੈਟੀ ਵੀ ਖਾਇਆ ਕਰਨਾ।
ਠੀਕ ਹੈ ਉਸਤਾਦ ਜੀ,
ਤੈਨੂੰ ਪੈਟੀ ਖਵਾ ਦਿਆ ਕਰੂਗਾ।
ਲਾ ਦੇਗਾ ਨੂੰ।
ਠੀਕ ਹੈ ਸਾਹਿਲ?
ਮੈਂ ਕੱਲ ਗਿਆ ਦੁਕਾਨ ਤੇ,
ਜਿੱਥੇ ਗੁਣ ਹੋਵੇ ਲੈਣੇ ਚਾਹੀਦੇ ਆ।
ਸਹੀ ਆ।
ਕੱਲ ਮੈਂ ਦੁਕਾਨ ਤੇ ਗਿਆ ਨਾ, ਕੈਮਰੇ ਮੈਨੂੰ ਵੇਖ ਲਿਆ ਤੇ ਕਹਿੰਦੇ, "ਹਾਂਜੀ ਕਮਾਂਡਰ ਬਾਈ, ਦੁਕਾਨ ਤੇ ਆਏ?" ਮੈਂ ਕਿਹਾ, "ਹਾਂਜੀ ਹਾਂਜੀ।"
ਮੈਂ ਭੇਜੀ ਜਾਂਦਾ।
ਕਹਿੰਦੇ, ਮੈਂ ਮੈਂ ਆਇਆ ਵਾਂ ਇੱਧਰ, ਮੰਮੀ ਪਾਪਾ ਦੀ ਐਨੀਵਰਸਰੀ ਕੀ ਮੈਂ ਆਇਆ।" ਮੈਂ ਕਿਹਾ, "ਅੱਛਾ, ਚਲੋ ਠੀਕ ਆ, ਵਧਾਈਆਂ, ਪਾਰਟੀ ਬਣਦੀ ਆ। ਦੁਕਾਨ ਤੇ ਹੁਣ ਸਭ ਕੁਝ ਮੁੱਕ ਗਿਆ ਵਾ।" ਅੱਛਾ, ਮੈਂ ਕਿਹਾ, "ਚਲੋ ਠੀਕ ਆ, ਕੋਈ ਗੱਲ ਨਹੀਂ।" ਤੇ ਚੰਗਾ ਮੰਮੀ ਬੁਲਾਉਂਦੇ ਆ। ਆਹੋ, ਬਣਾਉਂਦੇ ਵੇ ਉੱਥੇ ਆ।
ਉਹਨੇ ਕੁਝ ਕਿਹਾ ਵੀ ਨਹੀਂ, ਉਹ ਆਇਆ, ਤੂੰ ਆਪੇ ਵੇਖਿਆ ਉਹਨੂੰ।
ਮੈਂ ਉਧਰ
ਨਹੀਂ, ਪੈਸੇ ਨਹੀਂ ਦਿੰਦਾ ਇਹ।
ਨਹੀਂ ਦੇ ਦੇਣਾ, ਉਹਦੀ ਪੈਸੇ ਦੀ ਗੱਲ ਨਹੀਂ ਆ। ਮੈਂ ਭਈਆ ਮੈਂ ਧਿਆਨ ਦੇ ਤਾਂ ਮੈਂ ਕਿਹਾ ਹਾਏ, ਮੈਂ ਤਾਂ ਲੈ ਮੈਂ ਫੋਨ ਮੈਂ ਕਿਹਾ ਪਾਰਟੀ ਆ, ਚੰਗਾ ਮੰਮੀ ਬੁਲਾਉਂਦੇ ਆ।
ਪੈਸੇ ਦੀ ਗੱਲ ਹੀ ਨਹੀਂ।
ਇਹ ਸ਼ੇਰ ਗਰੁੱਪ ਉੱਥੇ ਮੈਂ ਗਰੁੱਪ 'ਚ ਬੋਲਤਾ, ਜਿਹੜੇ ਵੀ ਐਡ ਹੈਗੇ ਆ, ਲਾਮਾ ਨਾ ਕੋਈ ਆਵੇ ਕਿਸੇ ਦਾ, ਠੀਕ ਆ?
ਉਹ ਭਰਾ ਰਿਸ਼ਤੇਦਾਰ ਹੀ ਆਏ ਨੇ। ਭੇਜਣਾ ਤੂੰ
ਸੌਰੀ ਨਹੀਂ ਜੇ ਮੈਂ ਕਹਿ ਦੇਣਾ ਕਿਸੇ ਨੂੰ।
ਕੀ ਹੈ? ਨਹੀਂ ਆਂਦਾ ਜਨਾਬ।
ਨਹੀਂ ਜਾਂਦਾ ਬਾਹਰ ਮੁੱਪਾ ਤੇ ਲਾਮਾ ਆਇਆ, ਮੈਂ ਬਾਹਰ ਹੋ ਜਾਣਾ।
ਜਨਾਬ ਕਹਤਾ ਹੀ ਜਨਾਬ।
ਤੂੰ ਕਹਿ ਨਹੀਂ ਆਂਦਾ ਜਨਾਬ।
ਚਲਾਓ ਐਕਸਰਸਾਈਜ਼ ਈਜ਼ੀ ਈਜ਼ੀ, ਚੱਲ।
ਕੁਛ ਤੇ ਆ। ਵਾਹ ਜੀ ਵਾਹ।
ਨਹੀਂ, ਉਦਾਂ ਨੂੰ ਪੈਸੇ ਬੜੇ ਦਿੱਤੇ ਖਾਣ ਪੀਣ ਲਈ, ਪਰ ਇਹ ਇਨਾਮ ਨਹੀਂ ਦਿੱਤਾ ਕਦੀ। ਇਹ ਜੇ ਇਹਨੂੰ ਕਦੀ ਇਨਾਮ ਨਹੀਂ ਮਿਲਿਆ ਤੇ ਵਾਕਿਆ ਜੇ ਜੁੱਤੀਆਂ ਖਾਧੀਆਂ ਵਾ, ਸਾਰਾ ਕੁਝ ਕਰਦਾ, ਵਧਾਈ ਦਾ ਪਾਤਰ ਆ। ਆਓ। ਇਹ ਮੋਟੂ ਦਾ ਰੋਲ ਅਦਾ ਕਰਿਆ ਕਰੇਗਾ। ਉਹਦੇ ਵਿੱਚ ਇੱਕ ਸਮਝਾਉਣ ਦਾ ਵਿਸ਼ਾ ਹੋਏਗਾ ਕਿ ਇੱਕ ਫਿੱਟ ਬੰਦਾ ਪਤਲੇ ਬੰਦੇ ਵਿੱਚ ਕਿੰਨੀ ਫਲੈਕਸੀਬਿਲਟੀ ਹੁੰਦੀ ਆ, ਜਿਹੜਾ ਇੱਕ ਚੰਗੀ ਖੁਰਾਕ ਖਾਂਦਾ ਤੇ ਜਿਹੜਾ ਕਿ ਥੋੜੀ ਕਿਸੇ ਵੇਲੇ ਗਲਤ ਖੁਰਾਕ ਖਾਂਦਾ, ਇੱਕ ਮੋਟਾ ਹੁੰਦਾ ਤੇ ਉਹਦੇ ਵਿੱਚ ਫਲੈਕਸੀਬਿਲਟੀ ਕਿੰਨੀ ਘੱਟ ਹੁੰਦੀ ਆ। ਉਹ ਇੱਕ ਕੰਟੈਕਟ ਹੋਇਆ ਕਰੇਗਾ। ਇਹਨੂੰ ਪਾਤਰ ਬਣਾਤਾ ਅੱਜ ਪਤਲੂ ਦਾ ਤੇ ਇਹਨੂੰ ਬਣਾਤਾ ਮੋਟੂ ਦਾ। ਇੱਕ ਹੋਰ ਦੋ ਅੱਜ ਪਾਤਰ ਬਣਾਏ ਆ ਜਿਹੜੇ ਆਪਾਂ ਬਾਰਾਂ ਮੈਂਬਰਾਂ ਦੀ ਟੀਮ ਦੇ ਵਿੱਚ ਇੱਕ ਨਾਟਕ ਪੇਸ਼ ਹੋਇਆ ਕਰਨਗੇ। ਜਿਸ ਤਰ੍ਹਾਂ ਆਪਾਂ ਉੱਥੇ ਨਾਟਸ਼ਾਲਾ ਜਾਂਦੇ, ਇਦਾਂ ਦੇ ਪ੍ਰੋਗਰਾਮ ਆਪਾਂ ਚਾਲੂ ਕਰਨ ਲੱਗੇ ਇੰਸਟਾਗ੍ਰਾਮ ਤੇ, YouTube ਤੇ ਵੀ, ਕਿ ਜੇ ਦੁਨੀਆ ਨੂੰ ਇੱਕ ਮੈਸੇਜ ਦਿਆ ਕਰਾਂਗੇ, ਉਹ ਮੈਸੇਜਾਂ ਵਾਸਤੇ ਸਾਨੂੰ ਇੱਕ ਫੇਸ ਤੇ ਕਰਨੇ ਪੈਣੇ ਨਾ, ਹਰ ਚੀਜ਼ ਨੂੰ ਫੇਸ ਤੇ ਕਰਨਾ ਪੈਣਾ ਨਾ। ਜੇ ਇੱਕ ਕਾਰਟੂਨ ਹੁੰਦੇ ਆ ਵੀ ਕਾਰਟੂਨ ਤੇ ਆਪਾਂ ਦੇਖਦੇ ਹੀ ਆ ਨਾ। ਇਹਦੇ ਥੋੜੇ ਸਵਾਲ ਹੋਣਗੇ। ਇਹ ਇੱਕ ਰਾਗੀ ਸਿੰਘ ਸਾਹਿਬ ਆ, ਇਹ ਜਵਾਬ ਦੇਗਾ ਗੁਰਬਾਣੀ ਪੜ੍ਹ ਕੇ। ਉਹ ਦਿਨ ਦਾ ਵਿਸ਼ਾ ਹੋਏਗਾ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ। ਇਹ ਪੁੱਛੇਗਾ ਕਿ ਮਾਸ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ। ਉਹਦੇ ਵਿੱਚ ਇਹ ਹਰ ਗੁਰਬਾਣੀ ਦੀਆਂ ਤੁਕਾਂ ਨਾਲ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇਹਦੇ ਜਵਾਬ ਦੇਗਾ। ਉਹ ਇੱਕ ਧਾਰਮਿਕ ਕੰਟੈਂਟ ਹੋਏਗਾ ਜਿਹਦੀ ਪੰਜ ਮਿੰਟ ਦੀ ਪੋਸਟ ਹੋਏਗੀ ਤੇ YouTube ਤੇ ਵੀ ਆਏਗਾ। ਅੱਜ ਆਪਾਂ ਚਾਰ ਪਾਤਰ ਚੁਣੇ ਆ। ਹੌਲੀ ਹੌਲੀ ਇਸ ਤਰ੍ਹਾਂ ਮੈਂ ਕੰਮ ਸ਼ੁਰੂ ਕਰਨ ਲੱਗਾ। ਜਿੰਨੀ ਕਿ ਮੈਂ ਅੱਜ ਗੁਰਬਾਣੀ ਪੜ੍ਹੀ, ਜੋ ਸੋਝੀ ਆਈ, ਇੱਕ ਰੀਲ ਆਈ ਥੋੜਾ ਫੰਨੀ ਵਾਲੀ, ਉਹ ਵੀ ਹੁਣੇ ਪਾਈ ਆ। ਇਦਾਂ ਚੀਜ਼ਾਂ ਨਵੀਆਂ ਨਵੀਆਂ ਆਇਆ ਕਰਨਗੀਆਂ। ਆਪਣੀ ਪਿੱਠ ਇੰਨੀ ਕੁ ਮਜ਼ਬੂਤ ਕਰ ਲਓ ਖਾ ਲਈ ਸੈੱਟ ਕਰਕੇ ਠੀਕ ਆ। ਆਇਆ ਆਇਓ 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 ਆਇਓ, ਰੱਖੀ ਆ ਪਲੇਟਾਂ, ਰੱਖੀ ਆ, ਰੱਖੀ ਆ, ਰੱਖ ਰੱਖ।
ਲਾ ਦੋ ਮਾੜਾ ਜਿਹਾ। ਰੱਖੋ ਰੱਖੋ, ਉਹ ਬੱਲੇ ਹੋਰ।
ਥੋੜਾ ਮਿੰਟ, ਪਲੇਟਾਂ ਹੋਰ ਲਿਆ, ਪਈਆਂ ਰਹਿਣ, ਕੋਈ ਨਹੀਂ।
ਹੋਰ।
ਰੌਣਕ ਹੀ ਲਾ ਦੋ ਉਹਦੀ, ਹੋਰ ਲਿਆ। ਦੁਬਾਰਾ ਬਣਾ ਕੇ ਥੱਲੇ ਲੈ ਜਾ, ਥੱਲੇ ਲੈ ਜਾ, ਦੁਬਾਰਾ ਬਣਾਉਣੇ, ਥੱਲੇ ਲੈ ਜਾ।
ਚੁੱਕੋ ਚੁੱਕੋ ਪਲੇਟਾਂ ਚੁੱਕੋ, ਤਿੰਨ ਤਿੰਨ ਚੁੱਕ ਲਓ ਪਲੇਟਾਂ।
ਇੱਕ ਨਹੀਂ ਆ, ਚਾਰ ਹੀ ਛੇ ਅੱਸੀ ਕਰ ਲਈ ਭੈਣ ਦੀ ਲੰਨ।
ਹਾਂ, ਦਸ ਇਹ ਛੇ ਹੀ।
ਰੌਣਕ ਤੇ ਲੱਗੇ ਮਾੜੀ। ਤਿੰਨ ਦੇ ਸਕਿੰਟ ਸਾਰੇ, ਤਿੰਨ ਚਾਰ ਦੇ ਬਾਰਾਂ ਹੀ ਮੁੜ ਕੇ ਸਾਹ ਲੈ ਕੇ ਤਾੜੀ ਮਾਰ।
ਉਹ ਜਦੋਂ ਉੱਪਰ ਜਾਂਦੀ ਨਾ, ਉਹ ਹਿਲਦੀ ਮਾੜੀ, ਹੱਥ ਰੱਖਣਾ ਐ ਕਰਕੇ, ਉਧਰੋਂ ਵੀ ਹਿਲਦੀ।
ਦੋਵੇਂ ਨੇ ਹੱਥ ਰੱਖਿਓ ਬਸ,
ਐ ਮਾੜਾ ਹੱਥ ਰੱਖੋ, ਡਿੱਗੇ ਨਾ।
ਮਾੜਾ ਮਾੜਾ
ਓ
ਆ ਜਾ, ਮਾਰ ਲਿਆ ਹੋ ਸਾਰਾ ਨਹੀਂ ਹੈਗਾ, ਜਲਦੀ ਰੱਖ ਹੋਰ।
ਚਲੋ, ਹੁਣ ਹੈਰਾਨ ਹੀ ਹੋਣਾ ਬਸ।
ਬਸ ਮਾੜੀ ਸਪੋਰਟ ਨਹੀਂ ਹੁੰਦੀ।
ਓਕੇ ਆ, ਠੀਕ ਆ, ਠੀਕ ਆ।
ਮਾਰੋ,
ਉਹ ਬੜੀ ਬੜੀ ਬੜੀ, ਚੁੱਕੋ ਚੁੱਕੋ।
ਬੜੀ ਆ ਸਾਠੀ,
ਇਹ ਹੈਗੀ ਅੱਸੀ।
ਦੋ ਕੁ ਮਾਰ ਲੈਂਦੇ ਬਸ ਹੁਣ।
ਉਹ ਹੱਥ ਲਾ ਕੇ ਰੱਬ ਦਾ ਨਾਂ ਹੀ ਆ।
ਇੱਕ ਹੱਥ,
ਨਹੀਂ ਨਹੀਂ, ਵਾਹ, ਇੰਨੇ ਹੀ ਡਾਇਲੋਗ ਹੈ।
ਇੱਕ ਹੱਥ ਲੈ ਮਾਰ ਲੈਂਦੇ। ਕਿੰਨੇ ਮਿੰਟ ਦਾ ਡਾਇਲੌਗ ਇਹਦੇ? ਵੀਹ ਸਕਿੰਟ ਆ,
ਵੀਹ ਸਕਿੰਟ ਹੀ ਆ ਪੂਰੇ।
ਵੀਡੀਓ ਵੇਖਣੀ ਪੈਣੀ।
ਵੀਡੀਓ ਤੇ ਕਿੰਨੀ ਯਾਰੀ ਬਣ ਗਈ ਹੁਣ।
ਸੈੱਟ ਦੱਸ, ਮੈਂ ਫਿਰ ਐਕਸਲ ਲਾਵਾਂ।
ਕਿਆ
ਰਾਣ ਲੂਣ ਬਿਲਕੁਲ ਬੰਦ ਕਰਤਾ, ਇੱਕ ਹਫਤਾ ਸਿਰਫ ਬੰਦ ਕੀਤਾ ਜੀ।
ਲੂਣ, ਖੰਡ,
ਲੂਣ ਜ਼ਿਆਦਾ ਮਾੜਾ ਹੀ ਖਾਣ ਨੂੰ।
ਲੂਣ ਮਾੜਾ ਆ।
ਹਾਂ,
ਮੈਂ ਜੂਸ ਤੇ ਨੂਣ ਨਹੀਂ ਪਾਉਣਾ।
ਲੂਣ ਨਾਲ ਜ਼ਿਆਦਾ ਪਾਣੀ ਪੈਂਦਾ। ਆਹ ਵੇ ਨਾੜ ਆੜੇ, ਮੇਰਾ ਕੰਪੀਟੀਸ਼ਨ ਨਾ ਹੋਵੇ, ਮੈਂ ਪੰਜ ਕਿਲੋ ਭਾਰ ਘਟਾ ਕੇ ਨਾ।
ਮੇਰੇ ਵੀ ਨਹੀਂ
ਕਮਾਂਡੂ, ਕੱਢ ਨਾੜ ਆਪਣੀ, ਕੱਢ ਨਾੜ।
ਨਾੜ ਨਹੀਂ।
ਸਾਰੀ ਕੱਢੀ ਆ।
ਬੈਲਟ ਜੇ ਨਵੀਂ ਹੁੰਦੀ ਨਾ, ਤੈਨੂੰ ਮੈਂ ਮਾਰ ਦੇਣਾ ਸੀ ਅੱਜ।
ਹੁਣ ਦੁਬਾਰਾ ਲਾ ਕੇ ਖਾ ਦੋ, ਸਹੀ ਲਾ ਲੈਣਗੇ।
ਜਦੋਂ ਖੀਰ ਦਾ ਦੇ ਉਦੋਂ ਉਦੋਂ ਹੋ ਜਾਂਦੀ ਹੁੰਦੀ।
ਚਲੋ, ਪਹਿਲੇ ਤਾਂ ਸਹੀ ਲਾਓ।
ਓਏ ਬਹਿਸ ਕਰਦਾ, ਫਾਇਦਾ ਕਿਹਦਾ ਚੋ?
ਨਹੀਂ ਨਹੀਂ
ਬਕਵਾਸ ਕਰਦਾ, ਮੈਂ ਪਾ ਦੇਣਾ ਇਹ ਵਲੌਗ ਸਿੱਧਾ ਹੀ। ਜੇ ਤੂੰ ਗਲਤ ਐਕਸਲ ਲਾਏਂਗਾ ਤਾਂ ਬਾਕੀ ਬੱਚੇ ਕੀ ਕਰਨਗੇ? ਗਏ ਤੇ ਨਾ ਠੀਕ ਆ, ਮੈਨੂੰ ਕੀ ਲਾਈ ਆ ਗਲਤ, ਮੈਂ ਦੱਸਣਾ ਨਹੀਂ ਆਪੇ ਕੋਈ ਮਸਲ ਟੁੱਟ ਜਾਏਗਾ।
ਮੈਂ ਕੁਛ ਕਿਹਾ ਤੁਹਾਨੂੰ? ਨਹੀਂ ਨਹੀਂ ਨਹੀਂ।
ਹੋਰ ਗਾੜੀਆਂ ਬਕਵਾਸ ਕਰਦਾ।
ਇਹਨਾਂ ਦੇ ਗੋਲੀ ਪੈਂਦੀ ਵੀ ਭਾਈ।
ਵਿਖਾ ਵਲੌਗ ਚ, ਵਲੌਗ ਪਾਂਡਾ ਗੋਲੀ ਵਿਖਾ ਤਾਂ ਕਰਤਾ ਅੱਗੋਂ ਉੱਪਰ ਵੇਖੀ ਵੇਖੀ ਸਾਲਾ।
ਗੋਲੀ ਗੋਲੀ। ਉਹ ਉਹ ਕੰਪੀਟੀ ਕੰਪੀਟੀਸ਼ਨ ਚ ਵੇਖੀ ਸੀ। ਚੈੱਕ ਕਰੋ। ਹਾਏ ਇਹ ਰੋਨੀ ਕੋਲਮੈਨ ਲਈ ਆ।
ਓਏ ਹੋਏ।
ਉਮਰ ਦੱਸ, ਆਪਣੀ ਉਮਰ ਦੱਸ ਦੇ, ਕੋਈ ਗੱਲ ਨਹੀਂ।
ਬਤਾਲੀ। ਬਤਾਲੀ, ਬਹੁਤ ਵਧੀਆ।
ਤਾੜੀਆਂ ਮਾਰੋ।
ਇਹ ਮੇਰੇ ਨਾਲੋਂ ਤੇਰਾਂ ਸਾਲ ਵੱਡਾ ਵਾ।
ਤੇਰਾਂ ਸਾਲ।
ਨਹੀਂ, ਛੱਬੀ ਸਾਲ ਵੱਡਾ ਕਿ
ਤੇ ਚੇਲੇ ਕਿੰਨੇ ਪੁਰਾਣੇ ਸਾਲ ਦੇ ਆ? ਇਹ ਤੇ ਉਮਰ ਹੀ ਨਹੀਂ ਨਾ ਲੰਦੀ ਭਾਈ ਕੋਈ।
ਚੇਲਾ ਇਹ ਉਹਨੇ ਇੱਕੀ ਸਾਲ ਕਹਿਤਾ ਸੀ।
ਮੈਂ
ਛੱਬੀ ਸਾਲ ਵੱਡਾ ਵੱਡਾ ਮੈਂ ਛੱਬੀ ਸਾਲ।
ਮੈਂ ਥੰਬਨੇਲ ਲਈ ਫੋਟੋ ਖਿੱਚ ਲਈ ਭਾਈ ਤੁਹਾਡੀ।
ਇਹਦੇ ਵਿਆਹ ਤੇ ਬੜਾ ਭੰਗੜਾ ਪਾਇਆ ਸੀ ਮੈਂ,
ਬੜਾ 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 ਉਹ ਬੰਬੂ ਵਾਲੇ ਵਾਲ ਨੇ ਭਾਈ।
ਲੰਬੇ ਵਾਲ ਹੀ ਮੇਰੇ।
ਤੇ ਉਹ ਉਹ ਨਾਲ ਦਾ ਫੋਟੋ ਚਾਹੀਦਾ ਨੇ ਕੋਈ ਵਿੱਚ ਪ੍ਰਤਾਪ ਨਾਲ ਬਹਿ ਕੇ ਨਾਲ ਹੀ ਨਾਲ ਬਣਾਏ, ਕਹਿੰਦਾ ਭਾਈ ਤੇਰਾ।
ਐਸਐਸਪੀ
ਹਾਂ, ਬੜਾ ਰੋਬ ਹੀ ਉਹਦਾ ਦਾ ਲਿਆ, ਉਹਨੇ ਸਾਰਾ ਸ਼ਹਿਰ ਸਾਫ ਕਰਾਤਾ ਸੀ ਅੱਠ ਦਾ।
ਉਹਦੇ ਨਾਲ ਬੜਾ ਪਿਆਰ ਸੀ ਆਪਣਾ। ਪਹਿਲਾਂ ਕੀਤਾ ਕਿ ਪੋਲੀਟੀਸ਼ਨ ਕੀਤੀ, ਸੁੱਚੇ ਨੂੰ ਪੁੱਛ, ਰੈਲੀਆਂ ਕਰ ਛੱਡਦੀਆਂ ਬਸ।
ਤੇ ਉਹ ਸਿੱਧੂ ਸਿੱਧੂ ਪਿੱਛੇ।
ਡੈਡੀ ਕਹਿੰਦੇ ਛੱਡ ਦੇਗਾ ਕੰਮ, ਕੋਈ ਫਾਇਦਾ ਨਹੀਂ।
ਪਰ ਕੋਈ ਫਾਇਦਾ ਨਹੀਂ।
ਨਹੀਂ ਨਹੀਂ, ਫਾਇਦਾ ਹੋਇਆ ਕਿਉਂ ਸੁੱਚੇ? ਅੱਜ ਮਿਲਦਾ ਕ੍ਰੈਡਿਟ ਉਹਦਾ। ਜੇ ਉਦੋਂ ਭਰਪਾ ਬਣਿਆ ਸੀ ਨਾ ਆਪਾਂ, ਉਹ ਜਿਹੜਾ ਬੇਸ ਬਣਿਆ ਸੀ, ਅੱਜ ਫਾਇਦਾ ਫਾਇਦਾ ਕਿਉਂ ਨਹੀਂ ਆ?
ਹੂੰ
ਉੱਥੇ ਮੁੰਡੇ ਇੱਕ ਦਾ ਬੁੱਲ ਪਾੜ ਕੇ ਉੱਤੇ ਬੈਂਚ ਵੱਜ ਗਈ, ਬੁੱਲ ਦੇ ਵਿੱਚ ਉਂਗਲ ਜਾਂਦੀ, ਆਰ ਪਾਰ ਹੋ ਗਿਆ, ਸਿੱਧੀ ਬੈਂਚ ਵੱਜੀ ਇੱਕ ਸੌ ਸੱਤਰ, ਐ ਫੂਕ ਮਾਰਦਾ ਲਮਕਿਆ ਪਿਆ ਭੈਣ।
ਓ ਹੋ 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 ਓ ਹੋ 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 ਹੋ।
ਬੜੀ ਔਖੀ।
ਚਲੋ ਠੀਕ ਹੈ,
ਵਧੀਆ ਹੀ ਸੰਨੀ ਭਾਈ ਦਾ ਵਿਆਹ ਹੈ।
ਮੇਰੀ ਮੈਮਰੀ ਵਾਸ਼ ਹੋ ਗਿਆ ਸਾਰਾ ਕੁਝ।
ਅੱਛਾ, ਤਾਂ ਮੈਂ ਫੋਟੋ ਭੇਜਾਂਗਾ ਤੁਹਾਨੂੰ, ਤੁਹਾਨੂੰ ਮੈਂ WhatsApp photo ਭੇਜਾਂਗਾ।
ਤੁਹਾਨੂੰ ਯਾਦ ਨਹੀਂ ਵੀ ਕਿਸ ਤਰ੍ਹਾਂ ਸੀ ਵਾਈਫ ਵੀ?
ਕਈ ਚੀਜ਼ਾਂ ਮੈਮਰੀ ਵਾਸ਼ ਹੋ ਜਾਂਦੀਆਂ
ਬੜੀ ਪੁਰਾਣੀ ਗੱਲ ਹੋ ਗਈ ਫਿਰ ਵੀ, ਉਹ ਪੁਰਾਣੀ ਅਠਾਰਾਂ ਸਾਲ ਹੋ ਗਏ, ਸਤਾਰਾਂ ਸਾਲ।
ਹਨਾ।
ਹੂੰ
ਉਹ ਮੈਂ ਕਿਹਾ ਪੁਰਾਣੀ ਚੀਜ਼ਾਂ ਹੁੰਦੀਆਂ ਵੀ ਮੇਰੇ ਹਿਸਾਬ ਨਾਲ ਇਹ ਡਾਰਕ ਰੰਗ ਸੀ ਤੇ ਕੋਈ ਨੈਵੀਗੇਟਰ, ਕੋਈ ਫਿਲਮਾਂ ਮੂਵੀ ਨਹੀਂ ਹੁੰਦੇ ਸੀ ਤੇ ਰਿਸ਼ਤੇਦਾਰਾਂ ਦਾ ਸਾਰਾ ਦਾ ਇਕੱਠ ਹੁੰਦਾ ਸੀ, ਜ਼ਿਆਦਾ ਜਾਣੇ ਹੁੰਦੇ ਹੋਣਗੇ ਤੇ ਆਮ ਚਾਦਰਾਂ ਚੁਦਰਾਂ ਬੰਨੀਆਂ ਹੋਣਗੀਆਂ, ਫਿੱਕੇ ਫਿੱਕੇ ਕੱਪੜੇ ਪਾਏ ਹੋਣਗੇ।
ਹੂੰ
ਉਹਨਾਂ ਵਿੱਚੋਂ ਜਿਹੜਾ ਮੇਨ ਲਾੜਾ ਲਾੜੀ ਉਹਨੂੰ ਡਾਰਕ ਉਹਦੀ ਇੱਕ ਵੀ ਇਹ ਹੀਰੋ ਇਹ ਵਿਆਹ ਵਾਲੇ ਆ, ਤੇ ਕਹਿੰਦੇ ਕਿਹੜਾ, ਚੱਲ ਭੈਣਾ ਫਿਰ ਲਾ ਉਹਨੂੰ ਸਗਣਾ ਹੀ ਦੇਤਾ ਇਹ ਆ।
ਜੋੜੇ। ਹੂੰ ਹੂੰ
ਇੰਸਟਾਗ੍ਰਾਮ, YouTube, Facebook ਤੇ ਬੋਡੀ ਸ਼ਾਰਟਕਟ 'ਚ ਨਹੀਂ ਬਣਾਉਣੀ ਤੇ ਨਾ ਗਲਤ ਤਰੀਕੇ ਨਾਲ ਬਣਾਉਣੀ, ਨਾ ਗਾਲਾਂ ਕੱਢ ਕੇ ਵਲੌਗ ਚਲਾਉਣੇ ਆ ਤੇ ਨਾ ਇੰਸਟਾ ਚਲਾਇਆ। ਤੇ ਮਹਾਰਾਜ ਦੀ ਕਿਰਪਾ ਨਾਲ ਇਦਾਂ ਚੱਲਣਗੇ, ਮੂੰਹ ਦੇ ਹੱਥ ਫੇਰ ਕੇ ਕਹਿੰਦਾ ਮੈਂ। ਇਹ ਤੁਹਾਨੂੰ ਵੀ ਪਤਾ ਵਾ ਤੇ ਬੱਬੂ ਭਾਈ ਨੂੰ ਪਤਾ ਵਾ ਕਿ ਜਿਹੜਾ YouTube ਆ ਉਹ ਪੇਸ਼ੈਂਸ ਹੈਗਾ। ਇਹ ਆਈ ਹੈ ਕਿ ਬੜੀ ਵੱਡੀ ਕ੍ਰਿਪਟੋ ਵੀ ਆਰਾਮ ਦੇ ਨਾਲ ਸ਼ੇਅਰ ਲੈ ਕੇ ਰੱਖ ਲਓ ਤੇ ਦਸਾਂ ਸਾਲਾਂ ਬਾਅਦ ਟ੍ਰਿਪਲ ਹੋਣੇ ਆ।
ਸਹੀ।
YouTube patience ਹੈਗਾ ਜੇ ਬੜਾ ਵੱਡਾ, ਆਰਾਮ ਦੇ ਨਾਲ ਨਾ ਚੱਲੇ ਨਾ ਚੱਲੇ ਫਿਰ ਕੀ
ਹਾਂਜੀ,
ਨਾ।
ਹੋ ਗਿਆ, ਸ਼ੌਂਕ ਜਿਹਾ ਨਾਲੇ ਉਹਨੇ ਤੇ ਸ਼ੌਂਕ ਜਿਹਾ ਪੈ ਗਿਆ, ਗੱਲਾਂ ਬਾਤਾਂ ਕਰੀ ਗਿਆ, ਕੈਮਰਾ ਔਨ ਕਰ ਲਈਦਾ।
ਚੱਲਣਾ ਕਿਹੜਾ ਨਹੀਂ ਭਾਜੀ।
ਇੱਥੇ ਕਿਹੜੀ ਰੋਟੀ ਪਾਣੀ ਲੱਗੀ ਆ।
ਹਾਂ, ਪਰ ਹੁਣ ਜਿੰਨੇ ਪੇਰੈਂਟਸ ਆਏ ਨਾ ਵਿੱਚੋਂ ਜ਼ਿਆਦੇ ਉਹ ਵਲੌਗ ਵੇਖ ਕੇ ਆਏ ਆ, ਕਹਿੰਦੇ ਭਾਈ
ਜਿੱਥੇ ਜੇ ਤੁਸੀਂ ਆਏ ਆਪੇ ਚੱਲ ਸਭ ਕੁਝ ਵੇਖਣਾ।
ਲੋਕ ਵੇਖ
ਤੁਹਾਡੀ ਸੋਚ ਬੜੀ ਵਧੀਆ ਲੱਗੀ ਆ। ਹਾਂ, ਕਿਉਂਕਿ ਜਿਹੜਾ ਮੇਰੇ ਕੋਲ ਅੱਗੇ ਗਿਆਨ ਹੀ ਉਹਦੇ ਅੰਦਰ ਪਿਆ ਸੀ ਸਾਰਾ।
ਹਾਂ ਬਸ। ਹੂੰ ਸ਼ੋਅ ਹੁਣ ਕੀਤਾ ਨਾ।
ਹਾਂ, ਕੀ ਆ ਹੈਂ?
ਸੈਂਤੀ ਹਜ਼ਾਰ, ਸੈਂਤੀ ਹਜ਼ਾਰ ਇੱਕ ਘੰਟੇ 'ਚ।
ਅੱਛਾ, ਲੈ ਵੀ ਵਧਾਈ ਦੇ ਪਾਤਰ ਹੋ ਗਏ ਤੁਸੀਂ, ਵਧਾਈ ਦੇ ਪਾਤਰ ਜੇ ਤੁਸੀਂ।
ਕਮਾਂਡੋ ਨੂੰ ਤੇ ਪਲਾਟ।
ਕੁਛ ਨਹੀਂ ਹੈਗਾ ਤੇਰਾ ਵੀਡੀਓ 'ਚ, ਲੋਕੀ ਇੰਜੋਇਮੈਂਟ ਵੀ ਲਾਈਕ ਕਰਦੇ ਆ।
Always moving on, feel I don't belong. Tell my thoughts to move along. Push myself to be the best, die with no regrets. Live with every breath, see my.